ਹਾਲੇਲੂਇਆ, ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਅੱਜ ਦਾ ਦਿਨ ਪ੍ਰਭੂ ਤੁਹਾਡੇ ਲਈ ਬਲੈਸਡ ਕਰੇ। ਮੇਰੇ ਅਜੀਜ਼ੋ, ਅੱਜ ਮੈਂ ਖੁਦਾ ਦੇ ਵਚਨ ਦੇ ਵਿੱਚੋਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਰ ਦਾ ਵਚਨ ਸਾਡੇ ਨਾਲ ਹਰ ਰੋਜ਼ ਗੱਲ ਕਰਨਾ ਚਾਹੁੰਦਾ ਹੈ। ਪਰਮੇਸ਼ਰ ਦਾ ਵਚਨ ਹਰ ਰੋਜ਼ ਸਾਨੂੰ ਤਾਜ਼ਾ ਮੰਨਾ ਦੇਣਾ ਚਾਹੁੰਦਾ ਹੈ। ਸੋ ਜਦ ਇਸਰਾਈਲੀ ਮਿਸਰ ਦੇ ਵਿੱਚੋਂ ਨਿਕਲੇ ਤਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਸਵੇਰ ਵੀ ਤਾਜ਼ਾ ਮੰਨਾ ਸਵਰਗ ਤੋਂ ਉਹਨਾਂ ਦੇ ਲਈ ਅਸਮਾਨ ਤੋਂ ਆਉਂਦਾ ਸੀ ਔਰ ਸ਼ਾਮ ਨੂੰ ਵੀ ਤਾਜ਼ਾ ਮੰਨਾ ਉਹਨਾਂ ਦੇ ਲਈ ਆਉਂਦਾ ਸੀ। ਸੋ ਮੇਰੇ ਅਜੀਜ਼ ਭੈਣੋ ਭਰਾਵੋ, ਉਸ ਮੰਨੇ ਦਾ ਜਿਹੜਾ ਟੇਸਟ ਆ, ਉਹ ਦੁਨੀਆ ਦੇ ਟੇਸਟ ਨਾਲੋਂ ਅਲੱਗ ਸੀ। ਸੋ ਪਰਮੇਸ਼ਰ ਨੇ ਉਹਨਾਂ ਦਾ ਹਰ ਰੋਜ਼ ਇੰਤਜ਼ਾਮ ਕੀਤਾ, ਹਰ ਰੋਜ਼ ਉਹਨਾਂ ਨੂੰ ਤਾਜ਼ਾ ਮੰਨਾ ਦਿੱਤਾ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਨਾ ਉਹਨਾਂ ਦੀ ਜੁੱਤੀ ਕਸੀ, ਨਾ ਉਹਨਾਂ ਦੇ ਕੱਪੜੇ ਪਾਟੇ ਔਰ ਹਰ ਉਹ ਚੀਜ਼ ਜੋ ਉਹਨਾਂ ਨੂੰ ਚਾਹੀਦੀ ਸੀ। ਰਾਤ ਦੇ ਵੇਲੇ ਪਰਮੇਸ਼ਰ ਨੂੰ ਪਤਾ ਸੀ ਕਿ ਉਹਨਾਂ ਨੂੰ ਲਾਈਟ ਦੀ ਲੋੜ ਆ ਤੇ ਖੁਦਾ ਅੱਗ ਦਾ ਥੰਮ੍ਹ ਬਣ ਕੇ ਉਹਨਾਂ ਦੇ ਅੱਗੇ ਅੱਗੇ ਚੱਲਦਾ ਸੀ। ਦਿਨ ਦੇ ਵਿੱਚ ਜਦ ਧੁੱਪ ਲੱਗਦੀ ਸੀ ਤਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਬੱਦਲ ਦੀ ਨਿਆਈਂ ਉਹਨਾਂ ਦੇ ਉੱਤੇ ਇੱਕ ਛਾਂ ਕਰਦਾ ਸੀ ਤਾਂ ਕਿ ਉਹਨਾਂ ਨੂੰ ਧੁੱਪ ਨਾ ਲੱਗੇ। ਸਾਡਾ ਯਹੋਵਾ ਪਰਮੇਸ਼ਰ, ਜਿਹਦੀ ਅਸੀਂ ਬੰਦਗੀ ਭਗਤੀ ਕਰਦੇ ਹਾਂ, ਉਹ ਸਾਡੀ ਹਰ ਬੋਝ, ਹਰ ਚਿੰਤਾ ਨੂੰ ਆਪਣੇ ਉੱਪਰ ਲੈਣ ਵਾਲਾ ਹੈ ਔਰ ਉਹ ਸਾਡੇ ਆਉਣ ਵਾਲੇ ਸਮੇਂ ਨੂੰ, ਆਉਣ ਵਾਲੇ ਕੱਲ੍ਹ ਨੂੰ ਜਾਣਦਾ ਹੈ। ਮੇਰੇ ਅਜੀਜ਼ੋ, ਅਸੀਂ ਹਰ ਰੋਜ਼ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਹੈ, ਹਰ ਰੋਜ਼ ਪਰਮੇਸ਼ਰ ਦਾ ਵਚਨ ਪੜ੍ਹਨਾ ਹੈ, ਹਰ ਰੋਜ਼ ਪਰਮੇਸ਼ਰ ਦੇ ਨਾਲ ਮੁਲਾਕਾਤ ਕਰਨੀ ਹੈ। ਬਾਈਬਲ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਪਰਮੇਸ਼ਰ ਦੇ ਆਤਮਾ ਦੀ ਅਗਵਾਈ ਦੇ ਨਾਲ ਆਪਣੀ ਪ੍ਰਾਰਥਨਾ ਦੇ ਵਿੱਚ ਸ਼ਾਮਲ ਕਰੋ ਕਿ ਪਵਿੱਤਰ ਆਤਮਾ, ਪਰਮੇਸ਼ਰ ਦਾ ਪਵਿੱਤਰ ਵਚਨ ਪੜ੍ਹਨ ਵਿੱਚ ਮੇਰੀ ਮਦਦ ਕਰ, ਇਹਨੂੰ ਸਮਝਣ ਵਿੱਚ ਮੇਰੀ ਮਦਦ ਕਰ। ਇਹ ਸੋਚਣਾ ਕਿ ਮੈਂ ਆਕਸੀਜਨ ਤੋਂ ਬਿਨਾਂ ਜਿਵੇਂ ਨਹੀਂ ਬਚ ਸਕਦਾ, ਜਿਵੇਂ ਹਰ ਰੋਜ਼ ਦੇ ਖਾਣੇ ਤੋਂ ਬਿਨਾਂ ਨਹੀਂ ਬਚ ਸਕਦਾ, ਤਾਂ ਪਵਿੱਤਰ ਆਤਮਾ ਜੀ, ਪਵਿੱਤਰ ਵਚਨ ਨੂੰ ਹਰ ਦਿਨ ਮੇਰੀ ਜ਼ਿੰਦਗੀ ਦਾ ਹਿੱਸਾ ਬਣਾਓ ਔਰ ਮੇਰੀ ਜ਼ਿੰਦਗੀ ਦੇ ਵਿੱਚ ਵਚਨ ਦੀ ਅਹਿਮੀਅਤ ਖਾਸ ਹੋਵੇ। ਮੇਰੇ ਅਜੀਜ਼ੋ, ਜਦ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਹਰ ਰੋਜ਼ ਪੜ੍ਹਨਾ ਸ਼ੁਰੂ ਕਰਦੇ ਹੋ, ਹਰ ਰੋਜ਼ ਪਰਮੇਸ਼ਰ ਦੇ ਵਚਨ ਨੂੰ ਸਮਝਣਾ ਸ਼ੁਰੂ ਕਰਦੇ ਹੋ, ਤਾਂ ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰਦਾ ਹੈ, ਖੁਦ ਪਰਮੇਸ਼ਰ ਤੁਹਾਡੇ ਨਾਲ ਗੱਲ ਕਰਦਾ ਹੈ। ਔਰ ਜਦ ਵਚਨ ਦੇ ਵਿੱਚ ਅਸੀਂ ਜ਼ਬੂਰਾਂ ਦੀ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਕਿ ਉਹ ਆਪਣਾ ਵਚਨ ਘੱਲ ਕੇ ਉਹਨਾਂ ਦੀਆਂ ਰੋਗਾਂ ਤੋਂ, ਉਹਨਾਂ ਦੀਆਂ ਫਾਹੀਆਂ ਤੋਂ, ਉਹਨਾਂ ਦੀਆਂ ਮੁਸੀਬਤਾਂ ਤੋਂ ਉਹਨਾਂ ਨੂੰ ਬਚਾਉਂਦਾ। ਉਹ ਲੋਕ ਕੌਣ ਆ? ਉਹ ਲੋਕ ਤੁਸੀਂ ਆ। ਤੁਹਾਨੂੰ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਹਰ ਰੋਜ਼ ਤੁਸੀਂ ਪਰਮੇਸ਼ਰ ਦੇ ਨਾਲ ਜੁੜੋ, ਵਚਨ ਦੁਆਰਾ, ਪ੍ਰਾਰਥਨਾ ਦੁਆਰਾ, ਵਰਤਾਂ ਦੁਆਰਾ। ਤੇ ਮੇਰੇ ਅਜੀਜ਼ ਭੈਣੋ ਤੇ ਭਰਾਵੋ, ਪਰਮੇਸ਼ਰ ਤੁਹਾਡੀ ਜ਼ਿੰਦਗੀ ਬਦਲ ਦੇਗਾ। ਪਰਮੇਸ਼ਰ ਹਰ ਰੋਜ਼ ਤੁਹਾਡਾ ਇੰਤਜ਼ਾਰ ਕਰਦਾ ਕਿ ਹੈ ਮੇਰੇ ਬੇਟੇ, ਹੈ ਮੇਰੀ ਬੇਟੀ, ਤੂੰ ਵਚਨ ਦੇ ਜ਼ਰੀਏ ਮੇਰੇ ਨਾਲ ਗੱਲ ਕਰ। ਇਹ ਪਰਮੇਸ਼ਰ ਦਾ ਪਵਿੱਤਰ ਸੰਦੇਸ਼ ਆ। ਜਦੋਂ ਤੁਸੀਂ ਹਰ ਰੋਜ਼ ਬਾਈਬਲ ਪੜ੍ਹਦੇ ਹੋ ਤਾਂ ਪਵਿੱਤਰ ਬਾਈਬਲ, ਪਵਿੱਤਰ ਵਚਨ, ਪ੍ਰਭੂ ਯੀਸ਼ੂ ਮਸੀਹ ਦੀ ਉਹ ਕੁਰਬਾਨੀ, ਉਹ ਪਰਮੇਸ਼ਰ ਦੇ ਦੂਤ, ਉਹ ਪਰਮੇਸ਼ਰ ਦਾ ਸਿੰਘਾਸਨ ਤੁਹਾਡੇ ਲਈ ਖੁੱਲ੍ਹਦਾ ਹੈ ਤੇ ਪਰਮੇਸ਼ਰ ਦਾ ਵਚਨ ਤੁਹਾਡੇ ਨਾਲ ਗੱਲ ਕਰਕੇ ਹਰ ਰੋਜ਼ ਤੁਹਾਡੀਆਂ ਆਉਣ ਵਾਲੀਆਂ ਮੁਸੀਬਤਾਂ ਤੋਂ ਤੁਹਾਨੂੰ ਅਗਾਹ ਕਰਦਾ ਹੈ, ਤੁਹਾਨੂੰ ਚੇਤਾਵਨੀ ਦਿੰਦਾ ਹੈ ਤਾਂ ਕਿ ਤੁਸੀਂ ਬਚ ਸਕੋ। ਔਰ ਪਰਮੇਸ਼ਰ ਤੁਹਾਡੇ ਨਾਲ ਗੱਲ ਕਰਦਾ, ਤੁਹਾਡੇ ਮਨ ਨੂੰ ਸ਼ਾਂਤੀ ਆਵੇਗੀ, ਤੁਹਾਡੇ ਪਰਿਵਾਰ ਦੇ ਵਿੱਚ ਸ਼ਾਂਤੀ ਆਵੇਗੀ, ਤੁਹਾਡੇ ਹਰ ਇੱਕ ਉਸ ਸਮੱਸਿਆ ਨੂੰ ਪਰਮੇਸ਼ਰ ਦਾ ਆਤਮਾ ਦੂਰ ਕਰੇਗਾ ਜੋ ਡਾਕਟਰ ਦੂਰ ਨਹੀਂ ਕਰ ਸਕਦੇ, ਤੁਹਾਡੇ ਰਿਸ਼ਤੇਦਾਰ ਦੂਰ ਨਹੀਂ ਕਰ ਸਕਦੇ। ਮੇਰੇ ਅਜ਼ੀਜ਼ੋ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਠੁਕਰਾ ਸਕਦੇ, ਤੁਹਾਡਾ ਮਾਂ ਪਿਓ ਤੁਹਾਨੂੰ ਠੁਕਰਾ ਸਕਦਾ ਹੈ, ਪਰ ਯਹੋਵਾ ਕਹਿੰਦਾ, ਮੈਂ ਤੁਹਾਨੂੰ ਕਦੇ ਵੀ ਅਨਾਥ ਨਹੀਂ ਛੱਡਾਂਗਾ। ਸੋ ਮੇਰੇ ਅਜੀਜ਼ ਭੈਣੋ ਭਰਾਵੋ, ਤੁਸੀਂ ਦੁਨੀਆ ਲਈ ਕਮਜ਼ੋਰ ਹੋ ਸਕਦੇ ਆ, ਆਪਣੇ ਰਿਸ਼ਤੇਦਾਰਾਂ ਲਈ ਕਮਜ਼ੋਰ ਹੋ ਸਕਦੇ, ਆਂਢੀਆਂ ਗੁਆਂਢੀਆਂ ਲਈ ਕਮਜ਼ੋਰ ਹੋ ਸਕਦੇ। ਤੁਹਾਡੇ ਰਿਸ਼ਤੇਦਾਰ ਤੁਹਾਨੂੰ ਨਕਾਰ ਸਕਦੇ ਆ। ਤੁਹਾਡੇ ਰਿਸ਼ਤੇਦਾਰ ਕਹਿਣਗੇ ਕਿ ਇਹ ਗਰੀਬ ਆ, ਇਹਦੇ ਕੋਲ ਨਹੀਂ ਜਾਣਾ, ਇਹਦੇ ਨਾਲ ਨਹੀਂ ਮਿਲਣਾ ਵਰਤਣਾ, ਇਹਨੂੰ ਛੱਡ ਦਿਓ। ਤੁਹਾਡੇ ਰਿਸ਼ਤੇਦਾਰ ਤੁਹਾਨੂੰ ਠੋਕਰਾਂ ਮਾਰ ਸਕਦੇ, ਪਰ ਇੱਕ ਆਸ ਹੈ, ਉਹਦਾ ਨਾਮ ਹੈ ਯਿਸੂ ਮਸੀਹ। ਉਹ ਤੁਹਾਨੂੰ ਹਮੇਸ਼ਾ ਗਲ ਨਾਲ ਲਾਉਣਾ ਚਾਹੁੰਦਾ ਹੈ। ਤੁਹਾਡੇ ਰਿਸ਼ਤੇਦਾਰ, ਬਾਈਬਲ ਦੇ ਵਿੱਚ ਲਿਖਿਆ ਹੈ ਕਿ ਤੇਰੇ ਮਾਪੇ ਤੈਨੂੰ ਤਿਆਗ ਦੇਣਗੇ, ਪਰ ਪਰਮੇਸ਼ਰ ਦਾ ਵਚਨ ਸਾਨੂੰ ਹੌਸਲਾ ਦਿੰਦਾ ਹੈ ਕਿ ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਨੂੰ ਕਦੇ ਅਨਾਥ, ਕਦੇ ਤਿਆਗਾਂਗਾ ਨਹੀਂ, ਕਦੇ ਅਨਾਥ ਨਹੀਂ ਛੱਡਾਂਗਾ। ਸੋ ਇਹ ਪਰਮੇਸ਼ਰ ਦੇ ਵਾਅਦੇ ਨੂੰ ਪ੍ਰਾਪਤ ਕਰਨ ਦੇ ਲਈ ਹਰ ਰੋਜ਼ ਸਾਨੂੰ ਬਾਈਬਲ ਪੜ੍ਹਨੀ ਜ਼ਰੂਰੀ ਆ, ਹਰ ਰੋਜ਼ ਪਰਮੇਸ਼ਰ ਨਾਲ ਮੁਲਾਕਾਤ ਜ਼ਰੂਰੀ ਆ, ਹਰ ਰੋਜ਼ ਪ੍ਰਾਰਥਨਾ ਜ਼ਰੂਰੀ ਆ। ਸੋ ਮੇਰੇ ਅਜੀਜ਼ੋ, ਪ੍ਰਾਰਥਨਾ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੋਣਾ ਚਾਹੀਦਾ। ਜੇ ਤੁਸੀਂ ਆਪਣੀਆਂ ਅਸਲੀ ਬਰਕਤਾਂ ਲੈਣਾ ਚਾਹੁੰਦੇ ਹੋ, ਅਸਲੀ ਲਾਈਫ ਪਰਮੇਸ਼ਰ ਦੇ ਵਿੱਚ ਜੀਣਾ ਚਾਹੁੰਦੇ ਹੋ, ਆਪਣੇ ਆਪ ਨੂੰ ਤਿਆਰ ਕਰੋ। ਅੱਜ ਵੀ ਪਰਮੇਸ਼ਰ ਦਾ ਆਤਮਾ, ਪਰਮੇਸ਼ਰ ਦਾ ਵਚਨ ਤੁਹਾਡੇ ਲਈ ਇੰਤਜ਼ਾਰ ਕਰ ਰਿਹਾ ਹੈ ਕਿ ਕਦ ਮੇਰਾ ਬੇਟਾ, ਕਦ ਮੇਰੀ ਬੇਟੀ ਮੇਰੇ ਸਾਹਮਣੇ ਆਵੇ ਔਰ ਮੈਂ ਉਹਦੀ ਜ਼ਿੰਦਗੀ ਦਾ ਹਰ ਮੁਸ਼ਕਲ, ਹਰ ਮੁਸੀਬਤ ਉਹਦੀ ਜ਼ਿੰਦਗੀ ਦੀ ਹੱਲ ਕਰਦਾ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਚਿੰਤਾ ਨਾ ਕਰੋ, ਚਿੰਤਾ ਪਰਮੇਸ਼ਰ ਕਰੇਗਾ ਤੁਹਾਡੇ ਲਈ, ਚਿੰਤਾ ਸਵਰਗਦੂਤ ਕਰਨਗੇ ਤੁਹਾਡੇ ਲਈ। ਤੁਸੀਂ ਆਪਣੀ ਚਿੰਤਾ ਪਰਮੇਸ਼ਰ ਤੇ ਸੁੱਟੋ ਔਰ ਪਰਮੇਸ਼ਰ ਦੇ ਵਚਨ ਨੂੰ ਆਪਣੇ ਗਲ ਦੇ ਨਾਲ ਲਾ ਕੇ ਰੱਖੋ। ਉਹ ਤੁਹਾਡੇ ਹਿਰਦੇ ਵਿੱਚ ਮਾਸ ਰੂਪੀ ਫੱਟੀਆਂ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਵਾ। ਪਰਮੇਸ਼ਰ ਦਾ ਵਚਨ ਤੁਹਾਡੀ ਸੁਰੱਖਿਆ ਕਰੇ। ਸਭ ਨੂੰ ਜੈ ਮਸੀਹ ਦੀ। God bless you.